ਪਿਛਲੇ ਦਿਨੋਂ ਇੱਕ ਵੀਡੀਓ ਖੂਬ ਵਾਇਰਲ ਹੋਈ ਸੀ, ਜਿਸ ਦੇ ਵਿੱਚ ਲੁਧਿਆਣਾ ਦੇ ਰੋਜ਼ ਗਾਰਡਨ ਨਜ਼ਦੀਕ ਇੱਕ ਲੜਕੀ ਪੈਦਲ ਜਾ ਰਹੀ ਹੁੰਦੀ ਹੈ, ਜਿੱਥੇ ਪਿੱਛੇ ਆ ਰਹੇ ਇੱਕ ਅਣਪਛਾਤੇ ਨੌਜਵਾਨ ਦੇ ਵੱਲੋਂ ਉਸ ਨਾਲ ਨਾ ਸਿਰਫ ਲੁੱਟ ਖੋਹ ਕੀਤੀ ਜਾਂਦੀ ਹੈ, ਬਲਕਿ ਉਸ ਨੂੰ ਘਸੀਟਿਆ ਵੀ ਜਾਂਦਾ ਹੈ। ਜਦ ਲੁਧਿਆਣਾ ਪੁਲਿਸ ਪ੍ਰਸ਼ਾਸਨ ਦੇ ਧਿਆਨ ਹੇਠ ਇਹ ਵੀਡੀਓ ਆਈ ਤਾਂ ਮਾਮਲੇ ਦੀ ਤਫਤੀਸ਼ ਕਰਦਿਆਂ ਜਲਦ ਹੀ ਉਹਨਾਂ ਵੱਲੋਂ ਉਸ ਖੋਹ ਕਰਨ ਵਾਲੇ ਆਰੋਪੀ ਨੂੰ ਫੜ ਲਿਆ ਜਾਂਦਾ ਹੈ, ਜਿਸ ਨੇ ਲੜਕੀ ਕੋਲੋਂ ਮੋਬਾਈਲ ਫੋਨ ਦੀ ਖੋਹ ਕੀਤੀ ਸੀ ਤੇ ਉਸ ਦੇ ਕੋਲੋਂ ਮੌਕੇ ਵਿੱਚ ਵਰਤੀ ਗਈ ਐਕਟਿਵਾ ਵੀ ਬਰਾਮਦ ਕੀਤੀ ਗਈ ਹੈ। ਅੱਗੋਂ ਸੁਣੋ ਇਸ ਮਾਮਲੇ ਵਿੱਚ ਪੁਲਿਸ ਅਧਿਕਾਰੀ ਵੱਲੋਂ ਕੀ ਜਾਣਕਾਰੀ ਦਿੱਤੀ ਗਈ ਹੈ।
ਜੈ ਹਿੰਦ। ਕੱਲ ਸੋਸ਼ਲ ਮੀਡੀਆ ਤੇ ਉੱਤੇ ਇੱਕ ਵੀਡੀਓ ਵਾਇਰਲ ਹੋ ਰਹੀ ਸੀ, ਜਿਹਦੇ ਵਿੱਚ ਰੋਜ਼ ਗਾਰਡਨ ਦੇ ਉੱਤੇ ਇੱਕ ਅ, ਕੁੜੀ ਜਿਹੜੀ ਪੈਦਲ ਜਾ ਰਹੀ ਸੀ ਤੇ ਪਿੱਛੇ ਤੋਂ ਐਕਟਿਵਾ ਤੇ ਸਵਾਰ ਇੱਕ ਅਣਪਛਾਤਾ ਵਿਅਕਤੀ ਆਇਆ ਤੇ ਉਸਨੇ ਉਹਦੇ ਨਾਲ ਸਨੈਚਿੰਗ ਕੀਤੀ ਤੇ ਉਹਨੂੰ ਘਸੀਟਣ ਦੀ ਕੋਸ਼ਿਸ਼, ਉਹਨੂੰ ਘਸੀਟਿਆ ਕਾਫੀ। ਤੇ ਇਸੀ ਵੀਡੀਓ ਦਾ ਕੋਗਨੀਜ਼ੈਂਸ ਲੈਂਦੇ ਹੋਏ ਸਾਡੀ ਐਸਐਚਓ ਡਿਵੀਜ਼ਨ ਨੰਬਰ ਅੱਠ ਤੇ ਕੁਮਾਰ ਮੰਡੀ ਚੌਕੀ ਇੰਚਾਰਜ ਦੀ ਟੀਮ ਨੇ ਮੌਕੇ ਤੇ ਕਾਰਵਾਈ ਕੀਤੀ, ਮੌਕਾ ਮੁਲਾਹਿਜ਼ਾ ਕੀਤਾ ਤੇ ਐਫ ਆਈ ਆਰ ਦਰਜ ਕੀਤੀ। ਨਾਲ ਹੀ ਹੁਣ ਆ ਜਿਹੜਾ ਇਸ ਮੁਕੱਦਮੇ ਦਾ ਮੇਨ ਇੱਕ ਹੀ ਆਰੋਪੀ ਸੀ, ਉਹ ਫੜਿਆ ਜਾ ਚੁੱਕਾ ਹੈ। ਉਹਦਾ ਨਾਮ ਹੈ ਪਵਨਦੀਪ ਉਰਫ ਮਿੱਠੂ, ਜਿਹਦੇ ਕੋਲੋਂ ਐਕਟਿਵਾ ਤੇ ਜਿਹੜਾ ਮੋਬਾਈਲ ਫੋਨ ਹੈ ਉਹ ਬਰਾਮਦ ਹੋਇਆ ਹੈ। ਅੱਗੇ ਇਸ ਕੇਸ ਦੀ ਤਫਤੀਸ਼ ਜਾਰੀ ਹੈ। ਧੰਨਵਾਦ।